ਸਤਿ ਸ਼੍ਰੀ ਅਕਾਲ ਦੋਸਤੋ, ਲੋਕ ਸਭਾ ਦੇ nabha ਵਾਰਡ ਨੰਬਰ ਤਿੰਨ ਦੇ ਐਮਸੀ ਹਰਪ੍ਰੀਤ ਸਿੰਘ ਪ੍ਰੀਤ ਦੁਆਰਾ ਬੀਤੀ ਰਾਤ ਆਮ ਆਦਮੀ ਪਾਰਟੀ ਦੇ ਚੋਣ ਪ੍ਰਚਾਰ ਲਈ ਇੱਕ ਸਭਾ ਕੀਤੀ ਗਈ। ਦੇਖਦੇ ਹੀ ਦੇਖਦੇ ਇਹ ਸਭਾ ਇੱਕ ਬਹੁਤ ਵੱਡੀ ਰੈਲੀ ਦਾ ਰੂਪ ਧਾਰਨ ਕਰ ਗਈ। ਇਸ ਮੌਕੇ nabha ਦੇ ਐਮਐਲਏ ਗੁਰਦੇਵ ਸਿੰਘ ਮਾਨ ਨੇ ਪਹੁੰਚ ਕੇ ਪਾਰਟੀ ਦੇ ਕੀਤੇ ਹੋਏ ਕੰਮਾਂ ਬਾਰੇ ਜਾਣਕਾਰੀ ਦਿੱਤੀ ਅਤੇ ਆਪਣੀ ਜਿੱਤ ਯਕੀਨੀ ਬਣਾਉਣ ਲਈ ਲੋਕਾਂ ਨੂੰ ਆਮ ਆਦਮੀ ਪਾਰਟੀ ਨਾਲ ਜੁੜਨ ਅਤੇ ਵੋਟਾਂ ਪਾਉਣ ਦੀ ਅਪੀਲ ਕੀਤੀ। ਇਸ ਮੌਕੇ ਨੀਰਜ ਕੁਮਾਰ, ਗੁਰਮੁਖ ਸਿੰਘ, ਕੌਰ ਸਿੰਘ ਸ਼ਾਮਿਲ ਰਹੇ।
ਹਰੀਦਾਸ ਕਲੋਨੀ ਵਿੱਚ ਭਾਰੀ ਇਕੱਠ ਆਮ ਆਦਮੀ ਪਾਰਟੀ ਵੱਲੋਂ ਕੀਤਾ ਗਿਆ ਹੈ।
ਸੋ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਲਓ ਗੁਰਮੁਖ ਪਿਆਰਿਓ, ਇੱਕ ਘੰਟਾ ਦਾ ਹੁਕਮ ਹੋਇਆ, ਇਹਨੂੰ ਜੀ ਬੋਲ ਦਿਓ ਜੈਸੀ ਵੀ ਬੋਲਣੀ ਹੈ।
ਇੱਕ ਛੋਟਾ ਇਕੱਠ ਬਹੁਤ ਵੱਡੀ ਰੈਲੀ ਦਾ ਰੂਪ ਧਾਰਨ ਕਰ ਗਿਆ ਹੈ ਔਰ ਲੋਕ ਹੁੰਮ ਹੁਮਾ ਕੇ ਆਮ ਆਦਮੀ ਪਾਰਟੀ ਨੂੰ ਸਮਰਥਨ ਕਰਦੇ ਹੋਏ ਹਰੀਦਾਸ ਕਲੋਨੀ ਦੇ ਵਿੱਚ।
ਤੇ ਮੈਂ ਬੇਨਤੀ ਕਰਾਂ, ਕਲਯੁਗ ਦੇ ਅਵਤਾਰ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ। ਅੱਛਾ ਜੀ, ਲਓ ਗੁਰਮੁਖ ਪਿਆਰਿਓ, ਕਹਿੰਦੇ ਵੀ ਧੰਨ ਤੇਰੀ ਲੀਲਾ, ਜਿਵੇਂ ਲਾਈਟ ਦਾ ਸੀਗਾ ਜੀ ਇੱਧਰਲੇ ਪਾਸੇ। ਸੋ ਥੋੜੀ ਜਿਹੀ ਅੱਗੇ ਨੂੰ ਕਰ ਲਾਂਗੇ ਸਟੇਜ, ਕੋਈ ਗੱਲ ਨਹੀਂ ਜੀ, ਕੋਈ ਗੱਲ ਨਹੀਂ, ਥੋੜੀ ਜਿਹੀ ਅੱਗੇ ਕਰ ਲਾਂਗੇ, ਸਾਡੇ ਸਤਿਕਾਰਯੋਗ ਖੜਨਗੇ ਮੂਹਰੇ।
ਕਰਾਂ ਸ਼ੁਰੂ। ਮਾਨ ਸਾਹਿਬ, ਕੀ ਕਹਿਣਾ ਚਾਹੋਗੇ? ਅੱਜ ਤਾਂ ਬਹੁਤ ਭਾਰੀ ਇਕੱਠ ਹੋਇਆ ਜੀ ਤਿੰਨ ਨੰਬਰ ਵਾਰਡ ਤੇ।
ਅੱਜ ਨਗਰ ਕੌਂਸਲ ਦਾ ਬੜਾ ਅਹਿਮ ਵਾਰਡ ਹੈ ਜੀ, ਵਾਰਡ ਨੰਬਰ ਤਿੰਨ। ਮੇਰੇ ਭਰਾ ਹਰਪ੍ਰੀਤ ਸਿੰਘ ਜੀ, ਪ੍ਰੀਤ ਉਹਨੂੰ ਪਿਆਰ ਨਾਲ ਕਹਿੰਦੇ ਆ, ਇੱਥੋਂ ਐਮ ਸੀ ਨੇ। ਅੱਜ ਇਹਨਾਂ ਨੇ ਇੱਕ ਨੁੱਕੜ ਮੀਟਿੰਗ ਰੱਖੀ ਸੀ। ਨੁੱਕੜ ਮੀਟਿੰਗ ਕਾਹਦੀ, ਰੈਲੀ ਦਾ ਰੂਪ ਧਾਰਨ ਕਰ ਗਈ ਔਰ ਵੱਡੀ ਗਿਣਤੀ ਦੇ ਵਿੱਚ ਬਜ਼ੁਰਗ, ਮਾਤਾਵਾਂ, ਨੌਜਵਾਨ ਬੱਚੇ, ਬੱਚੀਆਂ ਸੁਣਨ ਵਾਸਤੇ ਆਏ ਆ ਤੇ ਉਹਨਾਂ ਨੂੰ ਆਪਣੀ ਦੋ ਸਾਲ ਦੀ ਕਾਰਜਕਾਰੀ ਦੱਸੀ ਹੈ। ਭਗਵੰਤ ਮਾਨ ਸਰਕਾਰ ਦੀਆਂ ਦੋ ਸਾਲ ਦੀਆਂ ਪ੍ਰਾਪਤੀਆਂ, ਛੇ ਸੌ ਯੂਨਿਟ ਬਿਜਲੀ ਮੁਫਤ, ਆਮ ਆਦਮੀ ਕਲੀਨਿੰਗ, ਸਕੂਲਾਂ ਦਾ ਜਿਹੜਾ ਅਸੀਂ ਨਵਾਂ ਐਮਐਨਐਸ ਸਕੂਲਾਂ ਦਾ ਕਨਸੈਪਟ ਲੈ ਕੇ ਆਏ ਹਾਂ, ਪੰਤਾਲੀ ਹਜ਼ਾਰ ਨੌਕਰੀਆਂ, ਰੋਡਾਂ 'ਤੇ ਸੇਫਟੀ ਗੱਡੀਆਂ ਖੜ੍ਹ ਗਈਆਂ ਨੇ ਔਰ ਕਿਸਾਨਾਂ ਦੇ ਖੇਤਾਂ ਤੱਕ ਪਾਣੀ ਪਹੁੰਚ ਰਿਹਾ, ਮੰਡੀਆਂ ਦੇ ਵਿੱਚ ਕਿਸਾਨਾਂ ਦਾ ਇੱਕ ਇੱਕ ਦਾਣਾ ਜਿਹੜਾ ਟਾਈਮ ਸਿਰ ਚੱਕਿਆ ਗਿਆ ਉਹਦੇ ਪੈਸੇ ਮਿਲ ਗਏ। ਇਹ ਸਾਰੀ ਗੱਲਬਾਤ ਦੱਸੀ ਹੈ ਔਰ ਨ- ਨਗਰ ਕੌਂਸਲ nabha ਦੇ ਕੰਮ ਦੱਸਿਆ, ਕਿਵੇਂ ਅਸੀਂ ਬੱਸ ਸਟੈਂਡ ਬਣਾਏ ਨੇ, ਕਿਵੇਂ ਸਫਾਈ ਮੁਕਤ ਕੀਤਾ nabha ਸ਼ਹਿਰ, ਉਹ ਸਾਰਾ ਕੁਝ ਦੱਸਿਆ ਔਰ ਸੰਗਤ ਬੜੀ ਖੁਸ਼ ਆ ਔਰ ਮੈਨੂੰ ਵਿਸ਼ਵਾਸ ਹੈ ਸਾਰੇ ਦੁਬਾਰਾ ਮੌਕਾ ਦੇਣਗੇ ਡਾਕਟਰ ਬਲਬੀਰ ਜੀ ਨੂੰ, ਜਿਹੜੇ ਆਮ ਪਾਰਟੀ ਤੋਂ ਲੋਕ ਸਭਾ ਪਟਿਆਲਾ ਲਈ ਉਮੀਦਵਾਰ ਨੇ। ਔਰ ਮੈਂ ਵਿਸ਼ੇਸ਼ ਤੌਰ 'ਤੇ ਮੇਰੇ ਭਰਾ ਪ੍ਰੀਤ ਜੀ ਦਾ, ਸਾਰੀ ਟੀਮ ਦਾ, ਮਨਪ੍ਰੀਤ ਕਾਲੀਆ, ਸਭ ਦਾ ਬਹੁਤ ਬਹੁਤ ਧੰਨਵਾਦ ਕਰਦਾ। ਅ, ਸਾਡੇ ਅਮਨ ਗਰਗ ਸਾਹਿਬ, ਸਾਡੀ ਟੀਮ ਲੱਗੀ ਹੈ ਨਾਭੇ ਦੀ, ਮਾਸਟਰ ਅਮਰੀਕ ਜੀ, ਬਲਵਿੰਦਰ ਜੀ, ਅ, ਅ, ਵਰਿੰਦਰ ਜੀ, ਸਾਡੇ ਸਾਰੇ ਸਭ ਦਾ ਬਹੁਤ ਬਹੁਤ ਧੰਨਵਾਦ ਹੈ ਕਿ ਸਾਰੀ ਟੀਮ ਜਿਹੜੀ ਹੈ ਇਕੱਠੀ ਕੰਮ ਕਰ ਰਹੀ ਹੈ ਔਰ ਅਸੀਂ ਸਾਰੇ ਮਿਲ ਕੇ ਜਿਹੜੇ ਦਸ ਦਿਨ ਰਹਿ ਗਏ ਆ, ਅਸੀਂ ਅਸੀਂ ਮੈਂ ਵਿਧਾਨ ਸਭਾ nabha ਦਾ ਇੱਕ ਸੌ ਇੱਕ ਸੌ ਬਿਆਲੀ ਪਿੰਡ ਹੈ, nabha ਸ਼ਹਿਰ ਆ, ਭਾਦਸੋਂ, ਇਕੱਲੇ ਇਕੱਲੇ ਪਿੰਡ ਜਾ ਕੇ ਕੁੰਡਾ ਖੜਕਾ ਰਿਹਾ, ਸਭ ਨੂੰ ਆਪ ਦੱਸ ਰਿਹਾ ਕਿ ਭਾਈ ਅਸੀਂ ਆਹ ਕੰਮ ਕੀਤੇ ਆ ਤੇ ਸਭ ਦੀ ਇੱਕੋ ਆਵਾਜ਼ ਆ, ਕਹਿੰਦੇ ਬੇਫਿਕਰ ਰਹੋ, ਦੋ ਹਜ਼ਾਰ ਬਾਈ ਦਾ ਰਿਕਾਰਡ ਵੀ ਤੋੜਾਂਗੇ। ਸੋ ਬਹੁਤ ਅੱਛੇ ਰੁਝਾਨ ਨੇ ਔਰ ਲੋਕ ਸਭਾ ਪਟਿਆਲਾ ਤੋਂ ਡਾਕਟਰ ਬਲਬੀਰ ਸਿੰਘ ਵੱਡੇ ਮਾਰਜਨ ਦੇ ਨਾਲ ਜਿੱਤ ਰਹੇ ਆ ਔਰ ਅਗਲੇ ਮੈਂਬਰ ਪਾਰਲੀਮੈਂਟ ਲੋਕ ਸਭਾ ਪਟਿਆਲਾ ਤੋਂ ਡਾਕਟਰ ਬਲਬੀਰ ਸਿੰਘ ਜੀ ਹੋਣਗੇ ਜੀ।
ਮਾਨ ਸਾਹਿਬ, ਤੁਸੀਂ ਐਜੂਕੇਸ਼ਨ ਦੀ ਗੱਲ ਕਰੀਏ, ਉਹ 'ਚ ਜਿਵੇਂ ਬੱਚੇ ਜਾਂਦੇ ਨੇ, ਬਾਹਰ ਜਾਂਦੇ ਨੇ, ਉਹ ਆਪਣਾ ਕਿਰਾਇਆ ਲਾਉਂਦੇ ਨੇ। ਅੱਜ ਕੱਲ੍ਹ ਤੁਸੀਂ ਦੇਖਦੇ ਹੋ ਵੀ ਕਾਂਗਰਸ ਨੇ ਇੱਕ ਫੈਸਲਾ ਲਿਆ ਸੀ ਜਿਹ 'ਚ ਲੇਡੀਜ਼ ਦਾ ਕਿਰਾਇਆ ਫ੍ਰੀ ਆ, ਲੇਕਿਨ ਉਹ ਤੁਹਾਨੂੰ ਨਹੀਂ ਲੱਗਦਾ ਵੀ ਬੱਚਿਆਂ ਦਾ ਕਿਰਾਇਆ ਫ੍ਰੀ ਹੋਣਾ ਚਾਹੀਦਾ ਨਾਲ ਉਹਨਾਂ ਦੇ?
ਦੇਖੋ, ਜਿਹੜੇ ਬੱਚੇ ਨੇ ਨਾ ਜੀ, ਬੱਚੇ ਜਿਹੜੇ ਬੱਚੇ ਤਾਂ ਕੀ ਹੋਇਆ, ਬਹੁਤ ਘੱਟ ਚਾਂਸਸ ਹੁੰਦੇ ਆ, ਪਰ ਸੌ ਦੇ ਵਿੱਚੋਂ ਵੀਹ ਪਰਸੈਂਟ ਅੱਗੇ ਬੱਚਾ ਜਿਹੜਾ ਛੋਟਾ ਬੱਚਾ ਨਾਲ ਹੁੰਦਾ, ਅਤੇ ਉਹ ਮਹਿਲਾਵਾਂ ਤੇ ਜਿਹੜਾ ਮੁਫਤ ਹੈ ਉਹ ਤਾਂ ਚੱਲ ਹੀ ਰਿਹਾ ਜੀ। ਜਿਹੜੇ ਸਕੂਲ ਦੇ ਵਿੱਚ ਬੱਚੇ, ਜਿਹੜੇ ਅਸਲੀ ਧਿਆਨ ਨਾਲ ਦੇਣ ਵਾਲੀ ਗੱਲ ਆ, ਮੈਂ ਉੱਤੇ ਆਉਣਾ ਚਾਹੁੰਦਾ। ਐਜੂਕੇਸ਼ਨ ਜਿਹੜੀ ਹੈ ਨਾ ਜੀ, ਬੜੀ ਜ਼ਰੂਰੀ ਆ। ਐਜੂਕੇਸ਼ਨ, ਬੱਚਿਆਂ ਨੂੰ ਪੜ੍ਹਾਉਣਾ, ਬੱਚਿਆਂ ਨੂੰ ਸਕੂਲਾਂ ਤੋਂ ਗੱਡੀਆਂ ਲੈ ਕੇ ਜਾਣ, ਸਕੂਲਾਂ ਤੋਂ ਗੱਡੀਆਂ ਘਰੇ ਛੱਡ ਕੇ ਆਉਣ, ਬੱਚਿਆਂ ਦੀ ਵਰਦੀ, ਬੱਚਿਆਂ ਦੇ ਬੱਚੇ, ਬੱਚਿਆਂ ਦੀਆਂ ਕਿਤਾਬਾਂ, ਬੱਚਿਆਂ ਨੂੰ ਖਾਣ ਪੀਣ, ਔਰ ਇੱਕ ਐਸਾ ਐਟਮੋਸਫੀਅਰ ਸਕੂਲ ਦਾ ਕਿ ਬੱਚਿਆਂ ਦਾ ਦਿਲ ਕਰੇ ਕਿ ਅਸੀਂ ਪੜ੍ਹਨਾ, ਉਹ ਸਭ ਤੋਂ ਜ਼ਰੂਰੀ ਹੈ ਜੀ। ਬਾਕੀ ਕੰਮ ਤਾਂ ਚੱਲਦੇ ਹੀ ਰਹਿਣੇ ਸਾਰੇ ਜੀ, ਹੈ ਨਾ। ਉਹ ਉਹਦਾ ਉਹਦਾ ਤਾਂ ਕੋਈ ਕਿੰਤੂ ਪਰੰਤੂ ਹੈ ਨਹੀਂ, ਜਿਹੜਾ ਪਹਿਲਾਂ ਹੈ ਉਹ ਤਾਂ ਚੱਲ ਹੀ ਰਿਹਾ ਜੀ, ਅਤੇ ਉਹਦੇ 'ਤੇ ਅਸੀਂ ਜ਼ੋਰ ਦੇ ਰਹੇ ਹਾਂ। ਸਿੱਖਿਆ ਅਤੇ ਸਿਹਤ ਸਾਡੀ ਪ੍ਰਾਇੋਰਟੀ ਹੈ, ਉਹ 'ਤੇ ਅਸੀਂ ਵਰਕਆਊਟ ਕਰ ਰਹੇ ਹਾਂ।
ਇਹ ਸਿੱਖਿਆ ਜਿਹੜੀ ਅੱਜ ਕੱਲ੍ਹ ਪ੍ਰਾਈਵੇਟ ਜ਼ਿਆਦਾ ਹੋ ਰਹੀ ਹੈ ਤੇ
ਬਾਈ ਜੀ, ਪਹਿਲੀ ਵਾਰੀ ਹੋਇਆ ਪੰਜਾਬ ਦੇ ਇਤਿਹਾਸ 'ਚ ਪਹਿਲੀ ਵਾਰ ਕਿ ਐਤਕੀ ਜਿਹੜਾ ਰਿਜ਼ਲਟ ਆ, ਚੈੱਕ ਕਰ ਲਿਓ ਆਨਲਾਈਨ, ਪ੍ਰਾਈਵੇਟ ਸਕੂਲਾਂ ਨਾਲੋਂ ਸਰਕਾਰੀ ਸਕੂਲਾਂ ਦਾ ਰਿਜ਼ਲਟ ਬਿਹਤਰ ਆਇਆ ਜੀ। ਕਿਉਂ ਬਿਹਤਰ ਆਇਆ? ਕਿਉਂਕਿ ਐਜੂਕੇਸ਼ਨ 'ਤੇ ਕੰਮ ਹੋ ਰਿਹਾ, ਪੈਸੇ ਲੱਗ ਰਹੇ ਨੇ। ਔਰ ਪਹਿਲੀ ਵਾਰ ਹੋਇਆ ਕਿ ਏਸ਼ੀਅਨ ਖੇਡਾਂ ਦੇ ਵਿੱਚ ਪੰਜਾਬ ਨੇ ਸਭ ਤੋਂ ਵੱਧ ਤਗਮੇ ਜਿੱਤੇ। ਕਿਉਂ? ਕਿਉਂਕਿ ਖੇਡਾਂ ਵਤਨ ਪੰਜਾਬ ਦੀਆਂ ਕਨਸੈਪਟ ਲਾਂਚ ਕਰਤਾ, ਉਹਦੇ ਵਿੱਚ ਖਿਡਾਰੀਆਂ ਨੂੰ ਖੁਰਾਕ ਦਿੱਤੀ ਜਾ ਰਹੀ ਹੈ, ਟ੍ਰੇਨਿੰਗ ਕਰਵਾਈ ਜਾ ਰਹੀ ਹੈ। ਅਸੀਂ ਖੇਡ, ਮੈਂ ਨਾਭਾ ਵਿਧਾਨ ਸਭਾ ਦੇ ਵਿੱਚ ਅਸੀਂ ਜਿਹੜਾ ਖੇਡ ਗਰਾਊਂਡ ਬਣਾ ਰਹੇ ਹਾਂ ਸੌ, ਜਿਹੜਾ ਦਮਨ ਕਾਲਜ ਖੇਡ ਗਰਾਊਂਡ ਆ, ਇਹਨੂੰ ਹਾਈਟੈਕ ਬਣਾ ਰਹੇ ਹਾਂ ਜੀ, ਤਾਂ ਕਿ ਬੱਚੇ ਉੱਥੇ ਸੈਰ ਕਰਨ, ਪ੍ਰੈਕਟਿਸ ਕਰਨ, ਉੱਥੇ ਖੇਡਣ, ਉੱਥੇ ਲਾਈਟਾਂ ਲੱਗੀਆਂ ਹੋਣ ਵੱਡੀਆਂ ਔਰ ਵਾਸ਼ਰੂਮ ਹੋਣ, ਪ੍ਰੋਪਰ ਕਮਰੇ ਬਣੇ ਹੋਣ। ਇਹ ਸਾਰਾ ਕੁਝ ਅਸੀਂ ਕਰ ਰਹੇ ਹਾਂ ਜੀ। ਅਸੀਂ ਪ੍ਰਪੋਜ਼ਲਾਂ ਬਣਾ ਬਣਾ ਭੇਜ ਰਹੇ ਹਾਂ, ਕੁਝ ਪੈਸੇ ਆ ਵੀ ਗਏ ਆ, ਅਤੇ ਇਹ ਇਹ ਬਹੁਤ ਜ਼ਰੂਰੀ ਗੱਲਾਂ ਨੇ ਜੀ। ਬਾਕੀ ਗੱਲਾਂ ਨੇ ਜੀ, ਬੱਸ ਦੇ ਵਿੱਚ ਕਿਰਾਇਆ, ਬੱਚੇ ਨਾਲ ਹੋਣ, ਫਿਰ ਕਹਿਣਗੇ ਸਾਰਾ ਪਿੰਡ ਆਪਾਂ ਫ੍ਰੀ ਚੱਲੀਏ ਜੀ, ਉਹ ਤਾਂ ਇਹ ਤਾਂ ਜਿੰਨਾ ਮਰਜ਼ੀ ਆਪਾਂ।
ਨਹੀਂ ਨਹੀਂ ਮਾਨ ਸਾਹਿਬ, ਮੈਂ ਇਹ ਨਹੀਂ ਕਹਿ ਰਿਹਾ, ਮੈਂ ਕਹਿ ਰਿਹਾ ਵੀ ਜਿਹੜੇ ਬੱਚੇ ਪੜ੍ਹਨ ਜਾ ਰਹੇ ਨੇ, ਕਾਲਜਾਂ 'ਚ ਜਾਂਦੇ ਨੇ, ਕੋਈ ਚੰਡੀਗੜ੍ਹ ਜਾਂਦਾ, ਕੋਈ ਪਟਿਆਲੇ ਜਾਂਦਾ, ਕੋਈ ਲੁਧਿਆਣੇ ਜਾ ਰਿਹਾ ਪੜ੍ਹਨ ਲਈ, ਉਹਨਾਂ
ਉਹਨਾਂ ਦਾ।
ਨਹੀਂ, ਬੱਚਿਆਂ ਦਾ ਤਾਂ ਪਾਸ ਬਣਿਆ ਹੁੰਦਾ ਜੀ, ਬੱਚਿਆਂ ਦਾ ਭਾਈ ਸਾਹਿਬ।
ਦਾ ਨਹੀਂ ਪਾ ਜਿਹੜੇ ਪ੍ਰਾਈਵੇਟ ਜਿਹੜੇ ਪ੍ਰਾਈਵੇਟ ਕਾਲਜਾਂ 'ਚ ਉਹਨਾਂ ਦਾ ਪਾਸ ਨਹੀਂ ਲੱਗਦੇ ਨੇ।
ਨਹੀਂ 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 ਪ੍ਰਾਈਵੇਟ ਅਲੱਗ ਹੈ ਜੀ, ਜਿਹੜੇ ਸਰਕਾਰੀ ਪੜ੍ਹਦੇ ਨੇ ਨਾ, ਯੂਨੀਵਰਸਿਟੀ 'ਚ ਪੜ੍ਹਦੇ ਨੇ, ਉਹਨਾਂ ਦਾ ਪਾਸ ਬਣਿਆ ਹੁੰਦਾ, ਬੱਚਿਆਂ ਦਾ ਕੋਈ ਕਿਰਾਇਆ ਨਹੀਂ ਲੱਗਦਾ ਜੀ, ਉਹ ਫ੍ਰੀ ਹੈ।
ਹਾਂਜੀ ਹਾਂ,
ਜਿਹੜੇ ਪ੍ਰਾਈਵੇਟ ਨੇ ਜੀ, ਹੁਣ ਜਿਹੜਾ ਪ੍ਰਾਈਵੇਟ ਕੌਣ ਪੜ੍ਹਾਉਂਦਾ ਜੀ, ਮੈਨੂੰ ਆਪ ਦੱਸੋ ਤੁਸੀਂ। ਪ੍ਰਾਈਵੇਟ ਪੰਜਾਹ ਪੰਜਾਹ ਹਜ਼ਾਰ, ਲੱਖ ਲੱਖ, ਦੋ ਦੋ ਲੱਖ ਫੀਸਾਂ ਕੌਣ ਭਰਦਾ? ਜਿਹੜਾ ਅਮੀਰ ਹੋਵੇ। ਜਿਹੜਾ ਅਮੀਰ ਆ ਉਹਨੂੰ ਦਸ ਰੁਪਏ ਦਿਨ 'ਚ ਕੀ ਹਰਜਾ ਕਿਰਾਇਆ ਦੱਸੋ?
ਨਹੀਂ ਨਹੀਂ, ਪ੍ਰਾਈਵੇਟ ਵੀ ਬਹੁਤ ਪੜ੍ਹਦੇ ਨੇ ਮਾਨ ਸਾਹਿਬ, ਬਹੁਤ ਪੜ੍ਹਦੇ ਨੇ
ਮਾਨ ਸਾਹਿਬ, ਜਿਵੇਂ ਹੁਣ
ਹਾਂਜੀ,
ਪ੍ਰਾਈਵੇਟ, ਕਿਉਂਕਿ ਕਾਲਜਾਂ 'ਚ ਜੋ ਹੁੰਦਾ ਨਾ, ਇਹ ਕਹਿੰਦੇ ਵੀ ਨੰਬਰ ਇੰਨੀ ਪਰਸੈਂਟੇਜ ਆਊਗੀ, ਕਈ ਬੱਚਿਆਂ ਦੀ ਨਹੀਂ ਆਉਂਦੀ, ਉਹਨਾਂ ਨੂੰ ਮਜਬੂਰੀ 'ਚ ਪ੍ਰਾਈਵੇਟ ਪੜ੍ਹਾਈ ਪੜ੍ਹਨੀ ਪੈਂਦੀ ਹੈ।
ਚਲੋ ਇਹ ਅਲੱਗ ਵਿਸ਼ਾ ਹੈ ਕਿ ਜੀ ਆਪਾਂ ਕਿ ਬੱਚਿਆਂ ਦਾ ਕਿਰਾਇਆ ਬੰਦ
ਹਾਂਜੀ ਹਾਂ, ਹਾਂਜੀ
ਮਾਨ ਸਾਹਿਬ ਜਿਵੇਂ
ਹੋਣਾ ਚਾਹੀਦਾ।
ਹਾਂ।
ਮੇਨ ਕੰਮ ਹੈ ਐਜੂਕੇਸ਼ਨ ਨੂੰ ਪ੍ਰਮੋਟ ਕਰਕੇ ਐਜੂਕੇਸ਼ਨ ਵਧੀਆ ਕੀਤੀ ਜਾਵੇ, ਹੈਲਥ ਸਿਸਟਮ ਵਧੀਆ ਕੀਤਾ ਜਾਵੇ, ਨੌਕਰੀਆਂ ਦਿੱਤੀਆਂ ਜਾਣ। ਹੌਲੀ ਹੌਲੀ ਜਿਵੇਂ ਜਿਵੇਂ ਦੇਸ਼ ਪੰਜਾਬ ਅਮੀਰ ਹੁੰਦਾ ਜਾਏਗਾ, ਸਾਰੇ ਕੰਮ ਹੋ ਜਾਣਗੇ ਜੀ।
ਮਾਨ ਸਾਹਿਬ, ਜਿਹੜੀ ਭਗਵੰਤ ਮਾਨ ਸਾਹਿਬ ਵਾਲੀ ਤੁਸੀਂ ਗੱਲ ਕਰ ਰਹੇ ਸੀ, ਹਜ਼ਾਰ ਰੁਪਇਆ ਮਹੀਨਾ ਵਾਲੀ ਹੈ ਨਾ ਜੀ, ਬੀਬੀਆਂ ਦੇ ਖਾਤੇ 'ਚ, ਤੁਸੀਂ ਬੀਬੀਆਂ ਨੂੰ ਕਹਿ ਰਹੇ ਸੀਗੇ, ਇਹ ਕਦੋਂ ਤੁਸੀਂ ਜਲਦ ਖੋਲ੍ਹੀ ਸ਼ੁਰੂ?
ਇਹ ਬਹੁਤ ਜਲਦੀ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਨੇ ਖੁਦ ਕਿਹਾ, ਮੈਂ ਨਹੀਂ ਜੀ ਕਿਹਾ, ਹਰੇਕ ਭਾਸ਼ਣ ਦੇ ਵਿੱਚ ਕਹਿ ਰਿਹਾ ਕਿ ਬਹੁਤ ਜਲਦੀ ਤੁਹਾਨੂੰ ਖੁਸ਼ਖਬਰੀ ਦੇਵਾਂਗੇ, ਕਿਉਂਕਿ ਸਰਕਾਰ ਦੇ ਤਿੰਨ ਸਾਲ ਹਾਲੇ ਬਾਕੀ ਪਏ ਆ। ਔਰ ਇਹਦੇ ਉੱਪਰ ਪਹਿਲਾਂ, ਕਿਉਂਕਿ ਇਹ ਮਜ਼ਾਕ ਥੋੜ੍ਹਾ ਜੀ, ਹਜ਼ਾਰ ਰੁਪਈਆ ਮਹਿਲਾਵਾਂ ਨੂੰ ਨਾ ਨਾ ਕਰਦੇ ਚਾਲੀ ਕਰੋੜ ਮਹਿਲਾਵਾਂ ਹੋਣਗੀਆਂ, ਸੌਰੀ, ਆਪਣਾ ਐ ਸਮਝ ਲਓ ਵੀ ਚਾਲੀ ਪੰਜਾਹ ਲੱਖ ਮਹਿਲਾਵਾਂ ਘੱਟੋ ਘੱਟ ਵੀ ਮੰਨ ਕੇ ਚੱਲੋ, ਉਹਨਾਂ ਨੂੰ ਪਰ ਮੰਥ ਹਜ਼ਾਰ ਰੁਪਈਆ ਦੇਣਾ ਜੀ ਪਰ ਮੰਥ। ਉਹਦੇ ਲਈ ਪੈਸੇ ਵੀ ਚਾਹੀਦੇ ਨੇ ਔਰ ਇਹ ਨਹੀਂ ਵੀ ਇੱਕੋ ਵਾਰੀ ਦੇਣੇ ਨੇ, ਹਰੇਕ ਮਹੀਨੇ ਦੇਣੇ ਨੇ। ਉਹਦੇ ਲਈ ਪੂਰਾ ਪ੍ਰੋਪਰ ਵਰਕਆਊਟ ਕਰਕੇ ਜਦੋਂ ਸ਼ੁਰੂ ਹੋ ਗਿਆ ਇਹ। ਔਰ ਇੱਕ ਗੱਲ ਮੈਂ ਤੁਹਾਨੂੰ ਦੱਸ ਦਿਆਂ, ਕਾਂਗਰਸ ਦੀ ਸਰਕਾਰ ਰਹੀ ਹੈ ਪੰਜ ਸਾਲ, ਉਹ 'ਚ ਪੈਨਸ਼ਨ ਨਹੀਂ ਸੀ ਮਿਲਦੀ।
ਹਾਂਜੀ,
ਕੀ ਹੋਇਆ? ਸਾਲ 'ਚ ਇੱਕ, ਇੱਕ ਵਾਰੀ ਆ ਗਈ, ਗਿਆਰਾਂ ਵਾਰੀ ਆਈ ਨਹੀਂ। ਜਦੋਂ ਦੀ ਆਮ ਪਾਰਟੀ ਸਰਕਾਰ ਬਣੀ ਹੈ, ਜਿੰਨੀ ਪੈਨਸ਼ਨ ਪੰਦਰਾਂ ਸੌ ਹੈ, ਵਿਧਵਾ ਪੈਨਸ਼ਨ ਸਤਾਰਾਂ ਸੌ ਹੈ, ਕਿਸੇ ਦੀ ਇੱਕ ਮਹੀਨਾ ਵੀ ਬੰਦ ਨਹੀਂ ਹੋਈ ਜੀ, ਹਰੇਕ ਮਹੀਨੇ ਪੈਨਸ਼ਨ ਮਿਲੀ ਹੈ ਜੀ। ਸੋ ਇਹ ਬਹੁਤ ਵੱਡਾ ਚੇਂਜ ਆ। ਅਸੀਂ ਚਾਹੁੰਦੇ ਹਾਂ ਕਿ ਜਿਹੜੀ ਸੁਵਿਧਾ ਹੋ ਗਈ ਸ਼ੁਰੂ, ਉਹ ਖਤਮ ਨਾ ਹੋਵੇ। ਇਸੇ ਤਰੀਕੇ ਨਾਲ ਜਿਹੜੀ ਹਜ਼ਾਰ ਰੁਪਏ ਦੀ ਸੁਵਿਧਾ ਜਦੋਂ ਸ਼ੁਰੂ ਹੋ ਗਈ, ਭਗਵੰਤ ਮਾਨ ਸਾਹਿਬ ਜਿਹੜੀ ਗੱਲ ਕਹਿੰਦੇ ਆ ਪੱਥਰ ਤੇ ਲਕੀਰ ਆ, ਜਦੋਂ ਸ਼ੁਰੂ ਹੋ ਗਈ ਫਿਰ ਪਰਮਾਨੈਂਟ ਚੱਲੂਗੀ। ਜਿਹੜੀਆਂ ਮਰਜ਼ੀ ਸਰਕਾਰਾਂ ਆਉਂਦੀਆਂ ਰਹਿਣ, ਉਹ ਹਜ਼ਾਰ ਰੁਪਏ ਮਿਲਣਾ ਹੀ ਮਿਲਣਾ ਉਮਰ ਭਰ।
ਅਸੀਂ ਅੱਜ ਦੇਖਿਆ ਜੀ ਵੀ ਨਾਭੇ 'ਚ ਤੁਹਾਡਾ ਬਹੁਤ ਵਧੀਆ ਸਕੋਪ ਆ ਕੰਮ ਦਾ, ਬਹੁਤ ਵਧੀਆ ਤੁਸੀਂ ਕੰਮ ਕਰਿਆ ਨਾਭੇ 'ਚ।
ਧੰਨਵਾਦ।
ਅਹ ਕਿਸ ਤਰ੍ਹਾਂ ਲੱਗਦਾ ਤੁਸੀਂ ਸੀਟ ਦਾ ਇਸ?
ਬਸ ਅੱਗੇ ਅੱਗੇ।
ਦੇਖੋ, ਮੈਂ ਤਾਂ ਪਹਿਲਾਂ ਕਹਿ ਕੇ ਹਟਿਆ, ਆਮ ਪਾਰਟੀ ਜਿਹੜੀ ਹੈ ਵੱਡੇ ਮਾਰਜਨ ਨਾਲ ਜਿੱਤ ਰਹੀ ਆ। ਅਸੀਂ ਕੰਮ ਕੀਤੇ ਆ, ਕੰਮ ਜਿਹੜੇ ਆ ਬੋਲਦੇ ਆ ਜੀ। ਲੋਕ ਸ਼ਹਿਰ ਚੋਂ ਮੈਸੇਜ ਕਰਦੇ ਆ ਕਿ ਮਾਨ ਸਾਹਿਬ, ਸਾਡੀ ਜ਼ਿੰਦਗੀ 'ਚ ਸ- ਮੇਰੀ ਸੱਤਰ ਸਾਲ ਉਮਰ ਹੋ ਗਈ, ਪਹਿਲੀ ਵਾਰ ਦੇਖਿਆ ਮੈਂ ਪਟਿਆਲਾ ਗੇਟ ਕੂੜਾ ਹੈ ਨਹੀਂ, ਪਹਿਲੀ ਵਾਰ ਦੇਖਿਆ ਪਟਿਆਲਾ ਗੇਟ ਬਹਿਣ ਨੂੰ ਇੰਨਾ ਵਧੀਆ ਤੁਸੀਂ ਬੱਸ ਸਟੈਂਡ ਬਣਾਤਾ, ਇਹ ਪਹਿਲੀ ਵਾਰ ਦੇਖਿਆ ਕਿ ਸੜਕਾਂ ਸਾਫ਼ ਹੋ ਗਈਆਂ ਨਾਭੇ ਦੀਆਂ, ਇਹ ਪਹਿਲੀ ਵਾਰ ਦੇਖਿਆ ਕਿ ਅਵਾਰਾ ਪਸ਼ੂ ਨਹੀਂ ਨਾਭੇ ਸ਼ਹਿਰ ਦੇ ਵਿੱਚ ਕੋਈ ਵੀ ਹੈਗਾ।
ਹਾਂਜੀ
ਦਿਖਦਾ ਤੁਹਾਨੂੰ ਕਿਤੇ ਜੀ? ਆਪੇ ਹੀ ਚਲੇ ਗਏ, ਕਿਉਂਕਿ ਜਦੋਂ ਗੰਦ ਹੀ ਹੈ ਨਹੀਂ। ਸੋ ਕੰਮ ਜਿਹੜਾ ਹਜੇ ਸ਼ੁਰੂਆਤ ਹੈ, ਇਹ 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 ਸ਼ੁਰੂਆਤ ਆ। ਜਿਵੇਂ ਜਿਵੇਂ ਅੱਗੇ ਅੱਗੇ ਹੋਰ ਬਜਟ ਆਉਂਦਾ ਜਾਊਗਾ ਤਾਂ ਅਸੀਂ ਨਾਭੇ ਨੂੰ ਬਹੁਤ ਵਧੀਆ ਸਮਾਰਟ ਸਿਟੀ ਬਣਾਵਾਂਗੇ। ਨਾਭੇ ਦਾ ਹਰ ਹਰ ਜਿਹੜਾ ਕੰਮ ਆ, ਚਾਹੇ ਉਹ ਸੜਕਾਂ ਨੇ, ਚਾਹੇ ਸਟਰੀਟ ਲਾਈਟਾਂ ਨੇ, ਚਾਹੇ ਪਾਰਕਿੰਗ ਦਾ ਸਿਸਟਮ ਹੈ, ਚਾਹੇ ਉਹ ਕੈਮਰੇ ਨੇ, ਚਾਹੇ ਉਹ ਹਰੇਕ ਚੌਂਕ ਨੂੰ ਸਜਾਉਣ ਦੀ ਗੱਲ ਆ, ਸੜਕਾਂ ਨੇ, ਸੜਕਾਂ ਚੌੜੀਆਂ, ਉਹ ਸਾਰਾ ਸਿਸਟਮ ਜਿਹੜਾ ਅਸੀਂ ਕਰਾਂਗੇ। ਮੈਨੂੰ ਨਹੀਂ ਪਤਾ ਅਗਲੀ ਵਾਰੀ ਕੀ ਬਣਨਾ ਕੀ ਨਹੀਂ ਬਣਨਾ, ਪਰ ਜਿਹੜਾ ਪਰਮਾਤਮਾ ਨੇ ਪੰਜ ਸਾਲ ਦਾ ਮੌਕਾ ਦਿੱਤਾ ਨਾ, ਜਿਹਦੇ ਵਿੱਚ ਤਿੰਨ ਸਾਲ ਪਏ ਨੇ, ਐਸਾ ਕੰਮ ਕਰਕੇ ਜਾਵਾਂਗੇ ਇਤਿਹਾਸ ਦੇ ਵਿੱਚ ਨਾਮ ਬੋਲੂਗਾ ਕਿ ਦੇਵ ਮਾਨ ਨਾਂ ਦਾ ਬੰਦਾ ਆਇਆ ਸੀ ਐਮ ਐਲ ਏ ਔਰ ਆਪਣੀ ਤਨਖਾਹ ਵੀ ਗਰੀਬ ਬੱਚਿਆਂ ਦੀ ਪੜ੍ਹਾਈ ਤੇ ਲਾਉਂਦਾ ਸੀਗਾ, ਐਸਾ ਐਮ ਐਲ ਏ ਆਇਆ ਸੀ। ਨਹੀਂ ਤਾਂ ਇੱਥੇ ਤਾਂ ਖਾਣ ਪੀਣ ਵਾਲਾ ਕੰਮ ਆ ਸਾਰਾ ਜੀ, ਇਹ ਤਾਂ ਰੁਪਈਆ ਨਹੀਂ ਦੇ ਕੇ ਰਾਜੀ ਕੋਈ, ਤਨਖਾਹ ਤਾਂ ਕਿੰਨੇ ਦੇਣੀ ਹੈ ਜੀ। ਮੈਂ ਤੋਂ ਪਹਿਲਾਂ ਨਾ ਪਿੰਡ ਗਿਆ ਸੀ ਗਲਵੱਟੀ, ਇੱਕ ਬਜ਼ੁਰਗ ਮਾਤਾ ਰੋਣ ਲੱਗ ਗਈ।
ਹਾਂਜੀ
ਮੈਂ ਕਿਹਾ ਮਾਂ ਰੋ ਕਿਉਂ ਰਹੀ ਹੈ?
ਹਾਂਜੀ।
ਕਹਿੰਦੀ ਪੁੱਤ ਮੈਂ ਮਕਾਨ ਬਣਾ ਲਿਆ, ਛੱਤ ਜੋਗੇ ਪੈਸੇ ਹੈ ਨਹੀਂ। ਮੈਂ ਉਹਦੇ ਘਰੇ ਗਿਆ, ਮੈਂ ਦੇਖਿਆ, ਮੈਂ ਕਿਹਾ ਬੇਬੇ ਜਦੋਂ ਇਲੈਕਸ਼ਨ ਖਤਮ ਹੋ ਗਈ ਇੱਕ ਇੱਕ ਜੂਨ ਨੂੰ, ਚਾਰ ਨੂੰ ਰਿਜ਼ਲਟ ਆ ਜਾਣਾ, ਪੰਜ ਨੂੰ ਮੇਰੇ ਕੋਲ ਆ ਜਾਓ, ਦਫ਼ਤਰ 'ਚ ਆ ਜਾਓ, ਜਿਹੜਾ ਲੈਂਟਰ ਆ ਤੁਹਾਡਾ ਉੱਤੇ ਲੱਗੇ ਵੀਹ ਹਜ਼ਾਰ, ਉੱਤੇ ਲੱਗੇ ਪੰਜਾਹ ਹਜ਼ਾਰ, ਜਿੰਨਾ ਪੈਸਾ ਲੱਗੂਗਾ ਮੈਂ ਆਪਣੀ ਤਨਖਾਹ 'ਚੋਂ ਦਊਂਗਾ। ਬੇਬੇ ਤੂੰ ਲੈਣ ਕਿਹੜਾ ਪਾ ਕੇ ਦਿੰਦਾ ਜੀ? ਇੱਥੇ ਰੁਪਈਆ ਨਹੀਂ।